ਸੀਤਾਰਮਣ ਜੀ ਨੇ ਸਾਰਿਆਂ ਨੂੰ ਨਿਰਾਸ਼ ਕਰਤਾ ਹੈ। ਨਾ ਸਿਲੰਡਰ ਸਸਤਾ, ਨਾ ਕਿਰਿਆਨਾ ਸਸਤਾ, ਨਾ ਜਵੈਲਰੀ ਸਸਤੀ, ਨਾ ਕਪੜਾ ਸਸਤਾ। ਉਸ ਤਰ੍ਹਾਂ ਦਾ ਹੀ ਸਭ ਕੁਝ, ਨਿਰਾਸ਼ਾ ਹੀ ਨਿਰਾਸ਼ਾ ਹੱਥ ਲੱਗੀ ਹੈ।
ਰਾਸ਼ਨ ਤਾਂ ਦੇਖੋ ਜੀ, ਅੱਜ ਕੱਲ੍ਹ ਹਰ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਚੁੱਕਿਆ ਹੈਗਾ ਹੈ, ਕਿਉਂਕਿ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ, ਉਹ ਅਗਰ ਉਹੀ ਮਹਿੰਗੀਆਂ ਹੋਣਗੀਆਂ ਤੇ ਬਾਕੀ ਬੰਦਾ ਕਿੱਦਾਂ ਸਰਵਾਈਵ ਕਰੇਗਾ?
ਸਾਨੂੰ ਇਹ ਜਿਹੜਾ ਬਜਟ ਪਾਸ ਹੋਇਆ, ਸਾਨੂੰ ਬਿਲਕੁਲ ਨਹੀਂ ਅੱਛਾ ਲੱਗਿਆ। ਸਾਨੂੰ ਹਰ ਚੀਜ਼ ਮਹਿੰਗੀ ਉੱਦਾਂ ਹੀ ਹੈ। ਕੁਛ ਅਸੀਂ ਸੋਚਦੇ ਸਸਤਾ ਹੋਏਗਾ, ਸਾਨੂੰ ਸੁੱਖ ਦਾ ਸਾਹ ਮਿਲੇਗਾ, ਪਰ ਅਸੀਂ ਕੁੱਲ ਮਿਲਾ ਕੇ ਉੱਥੇ ਹੀ ਖੜ੍ਹੇ ਹਾਂ।
खाना बनाएं, क्या खाएं, ਸਿਲੰਡਰ ਇਤਨਾ ਮਹਿੰਗਾ ਹੈ। ਉਹੀਓ ਅੱਜ ਸਿਲੰਡਰ ਮਹਿੰਗਾ ਕਰੀ ਜਾ ਰਹੇ ਨੇ। ਉਹਨਾਂ ਨੂੰ ਚਾਹੀਦਾ ਸੀ ਜੋ ਉਹ ਕਹਿ ਰਹੇ ਨੇ ਉਹ ਕਰਕੇ ਦਿਖਾਓ। ਆਮ ਨਾਗਰਿਕ ਹੈ, ਜਦੋਂ ਇਹ ਜਾਗਦਾ ਹੈ ਨਾ, ਫਿਰ ਕਹਿੰਦੇ ਸਰਕਾਰ ਪਲਟ ਗਈ। ਪਲਟੋ ਨਾ ਸਰਕਾਰ ਨੂੰ, ਉੱਚੀ ਕਰੋ। ਅਸੀਂ ਇੱਕ ਹੀ ਮੰਤਰੀ ਚਾਹੁੰਦੇ ਆ ਜੋ ਕਿ ਸਾਲੋਂ ਸਾਲ ਰਾਜ ਕਰੇ ਔਰ ਦੇਸ਼ ਨੂੰ ਉੱਪਰ ਲੈ ਕੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਸਰਦੀਆਂ ਦੀ ਜਿਹੜੀ ਪਹਿਲੀ ਬਾਰਿਸ਼ ਆ ਹੋ ਚੁੱਕੀ ਹੈ। ਇਸ ਸਮੇਂ ਵੀ ਬੜੀ ਕਿਰਮਿਨ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ Ludhiana ਦੇ ਵਿੱਚ ਔਰ ਪੂਰੇ ਬੀਤੀ ਰਾਤ ਤੋਂ ਜਿਹੜੀ ਹੈ ਬਾਰਿਸ਼ ਕੰਟੀਨਿਊ ਚੱਲ ਰਹੀ ਹੈ। ਮੌਸਮ ਬਹੁਤ ਸੁਹਾਵਣਾ। ਇਸ ਸੁਹਾਵਣੇ ਮੌਸਮ ਦੇ ਵਿੱਚ ਕਹਿ ਲਓ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਨੇ ਆਪਣਾ ਜਿਹੜਾ ਵਾ ਬਜਟ ਜਿਹੜਾ ਵਾ ਪੇਸ਼ ਅੱਜ ਕਰ ਦਿੱਤਾ ਗਿਆ। ਤੁਹਾਨੂੰ ਦੱਸਦਾ ਕਿ ਇਸ ਬਜਟ ਨੂੰ ਲੈ ਕੇ ਤੁਸੀਂ ਵੀ ਸਾਰਿਆਂ ਨੇ ਆਪਣੀ ਸਕਰੀਨਾਂ ਤੇ ਸੁਣਿਆ ਹੋਣਾ, ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਲੇਕਿਨ ਵੱਡੀ ਗੱਲ ਹੈ ਵੀ ਕਿਹਾ ਜਾਂਦਾ ਕਿ ਪੁਰਸ਼ ਜਿੱਥੇ ਘਰੋਂ ਬਾਹਰ ਨਿਕਲ ਕੇ ਮਿਹਨਤਾਂ ਕਰਕੇ ਪੈਸੇ ਕਮਾਉਂਦੇ ਨੇ, ਉੱਥੇ ਹੀ ਘਰ ਜਿਹੜਾ ਪੂਰਨ ਉਹ ਮਹਿਲਾਵਾਂ ਚਲਾਉਂਦੀਆਂ ਨੇ। ਸੋ ਮਹਿਲਾਵਾਂ ਨੂੰ ਇਹ ਬਜਟ ਕਿਸ ਤਰ੍ਹਾਂ ਦਾ ਲੱਗਿਆ? ਕਿਉਂਕਿ ਜਿਨ੍ਹਾਂ ਨੇ ਬਜਟ ਦਿੱਤਾ ਉਹ ਵੀ ਇੱਕ ਐਸੇ ਇੱਕ ਮਹਿਲਾ ਨੇ, ਤੇ ਜਿਨ੍ਹਾਂ ਨੇ ਸੁਣਿਆ ਜਾਂ ਜਿਨ੍ਹਾਂ ਨੇ ਘਰ ਚਲਾਉਣਾ ਉਹ ਵੀ ਮਹਿਲਾਵਾਂ ਨੇ। ਤੇ ਆਓ ਫਿਰ ਜਾਣਦੇ Ludhiana ਵਾਸੀਆਂ ਵਿੱਚ ਮਹਿਲਾਵਾਂ ਤੋਂ ਕੁਝ ਗੱਲ ਕਰਦੇ ਕਿ ਉਹਨਾਂ ਨੂੰ ਅੱਜ ਦਾ ਬਜਟ ਕਿਸ ਤਰ੍ਹਾਂ ਦਾ ਲੱਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਬਹੁਤ ਹੀ ਆਪਣਾ ਆਸ਼ਾ ਨਾਲ ਨਾ ਬਜਟ ਦਾ ਇੰਤਜ਼ਾਰ ਕਰ ਰਹੇ ਸੀ। ਸਾਰਾ ਭਾਰਤ ਰਾਮਮय ਹੋਇਆ ਹੋਇਆ ਹੈ, ਰਾਮ ਰਾਮ ਕਰ ਰਿਹਾ ਤੇ ਸੀਤਾਰਮਣ ਜੀ ਨੇ ਸਾਰਿਆਂ ਨੂੰ ਨਿਰਾਸ਼ ਕਰਤਾ ਹੈ। ਨਾ ਸਿਲੰਡਰ ਸਸਤਾ, ਨਾ ਕਿਰਿਆਨਾ ਸਸਤਾ, ਨਾ ਜਵੈਲਰੀ ਸਸਤੀ, ਨਾ ਕਪੜਾ ਸਸਤਾ। ਉਸ ਤਰ੍ਹਾਂ ਦਾ ਹੀ ਸਭ ਕੁਝ, ਨਿਰਾਸ਼ਾ ਹੀ ਨਿਰਾਸ਼ਾ ਹੱਥ ਲੱਗੀ ਹੈ। ਅਸੀਂ ਆਪਣਾ ਹੋਮ ਮੇਕਰਸ ਇਹਨਾਂ ਚੀਜ਼ਾਂ ਤੋਂ ਹੀ ਆਪਣਾ ਮੈਨੇਜ ਕਰਕੇ ਬਹੁਤ ਕੁਝ ਕਰ ਲੈਂਦੀਆਂ। ਹੁਣ ਤੇ ਬਿਲਕੁਲ ਕੁਝ ਨਹੀਂ ਬਚਦਾ, ਨਾ ਹੀ ਅਸੀਂ ਸੋਚ ਸਕਦੇ ਹਾਂ। ਔਰ ਸਾਨੂੰ ਆਸ਼ਾ ਸੀ ਕਿ ਜਾਂਦੀ ਜਾਂਦੀ ਸਰਕਾਰ ਕੁਝ ਤੇ ਸਾਨੂੰ ਉਮੀਦ ਜਗੇਗੀ ਔਰ ਕਰਨਗੇ ਜਾਂ ਕੁਛ ਲੋਕ, ਪਰ ਇਹਨਾਂ ਨੇ ਕੁਛ ਨਹੀਂ ਕੀਤਾ। ਨਿਰਾਸ਼ਾ ਹੀ ਨਿਰਾਸ਼ਾ ਹੱਥ ਲੱਗੀ ਹੈ ਮੇਰੇ ਤੇ। ਸਿਲੰਡਰ ਜੋ ਇਹ ਲੋਕ ਕਹਿੰਦੇ ਸੀ, ਜਿਹੜੇ ਆਪ ਧਰਨਾ ਦੇ ਦੇ ਕੇ ਕਹਿੰਦੇ ਸੀ ਹਾਰ ਪਾ ਪਾ ਕੇ, खाना बनाएं, क्या खाएं, ਸਿਲੰਡਰ ਇਤਨਾ ਮਹਿੰਗਾ ਹੈ, ਉਹੀਓ ਅੱਜ ਸਿਲੰਡਰ ਮਹਿੰਗਾ ਕਰੀ ਜਾ ਰਹੇ ਨੇ। ਉਹਨਾਂ ਨੂੰ ਚਾਹੀਦਾ ਸੀ ਜੋ ਉਹ ਕਹਿ ਰਹੇ ਨੇ ਉਹ ਕਰਕੇ ਦਿਖਾਓ, ਕਰਕੇ ਦਿਖਾਓ। ਆਮ ਨਾਗਰਿਕ ਹੈ, ਜਦੋਂ ਇਹ ਜਾਗਦਾ ਹੈ ਨਾ, ਫਿਰ ਕਹਿੰਦੇ ਸਰਕਾਰ ਪਲਟ ਗਈ। ਪਲਟੋ ਨਾ ਸਰਕਾਰ ਨੂੰ, ਉੱਚੀ ਕਰੋ। ਅਸੀਂ ਇੱਕ ਹੀ ਮੰਤਰੀ ਚਾਹੁੰਦੇ ਆ ਜੋ ਕਿ ਸਾਲੋਂ ਸਾਲ ਰਾਜ ਕਰੇ ਔਰ ਦੇਸ਼ ਨੂੰ ਉੱਪਰ ਲੈ ਕੇ ਜਾਏ।
ਮਿਡਲ ਕਲਾਸ ਨੂੰ ਅਗਰ ਗੱਲ ਕरें, ਕਿੱਦਾਂ ਦੀ ਮਤਲਬ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਜਿਸ ਨਾਲ ਘਰ ਚਲਾਉਣ ਦੇ ਵਾਸਤੇ ਅਗਰ ਗੱਲ ਕਰੀਏ, ਤੁਹਾਨੂੰ ਕਿਹੜੀ ਚੀਜ਼ਾਂ ਦਾ ਸੀਗਾ ਕਿ ਇਸ ਵਾਰੀ ਜਦੋਂ ਬਜਟ ਪੇਸ਼ ਕੀਤਾ ਜਾਏਗਾ ਤੇ ਕੁਝ ਚੀਜ਼ਾਂ ਜਿਹੜੀਆਂ ਤਾਂ ਰੈਗੂਲਰ ਰੋਜ਼ਮਰਰਾ 'ਚ ਕੰਮ ਆਉਣ ਵਾਲੀਆਂ ਸਸਤੀਆਂ?
ਸਭ ਤੋਂ ਜ਼ਿਆਦਾ ਮਿਡਲ ਕਲਾਸ ਨੂੰ ਕਿਰਿਆਨਾ, ਸਭ ਤੋਂ ਮਸਟ ਹੈ ਕਿਚਨ। ਕਿਚਨ 'ਚ ਆਪਣਾ ਦੇਖੋ, ਬੱਚੇ ਇੱਕ ਚੀਜ਼ ਨਹੀਂ ਖਾਂਦੇ, ਵੰਨ ਸਵੰਨੀਆਂ ਚੀਜ਼ਾਂ। ਅੱਜ ਕੱਲ੍ਹ ਤੇ ਮਾਈਕ੍ਰੋਵੇਵ ਦੇ ਵਿਅੰਜਨ ਅਲੱਗ, ਆਪਣਾ ਸਟੋਵ ਔਰ ਗੈਸ ਦੇ ਅਲੱਗ ਵਿਅੰਜਨ, ਹਰ ਇੱਕ ਕੁੱਕ ਦੀ ਚੀਜ਼ ਅਲੱਗ ਹੈ। ਉਹਦੇ ਵਾਸਤੇ ਸਾਨੂੰ ਸਮੱਗਰੀ ਵੀ ਚਾਹੀਦੀ ਹੈ। ਉਹ ਅਸੀਂ ਕਦੀ ਕੋਈ ਆਪਣਾ ਸੌਸਾਂ ਦੇਖ ਲਓ, ਇਹ ਦੇਖ ਲਓ, ਕਿੰਨੀਆਂ ਮਹਿੰਗੀਆਂ ਨੇ। ਬੱਚੇ ਦੇ ਚਟਕਾਰੇ ਲਗਾਉਂਦੇ ਨੇ, ਪਰ ਸਾਡਾ ਬਜਟ ਤੇ ਉੱਥੇ ਹੀ ਹਿਲ ਜਾਂਦਾ ਹੈ। ਸੱਚੀ ਦੱਸੀਏ, ਕੁਛ ਹੱਥ ਨਹੀਂ ਆਉਂਦਾ। ਸਿੰਪਲ ਖਾਣਾ ਖਾਣਾ ਮੁਸ਼ਕਿਲ ਹੈ, ਉਹ ਅਸੀਂ ਕਿਸ ਤਰ੍ਹਾਂ ਖਾ ਲਾਂਗੇ, ਬੱਚਿਆਂ ਨੂੰ ਕਿਸ ਤਰ੍ਹਾਂ ਰਜਾ ਲਾਂਗੇ? ਥੋੜਾ ਜਿਹਾ ਤੇ ਸਾਡੀ ਜਨਤਾ ਦਾ ਗੌਰ ਕਰੋ, ਥੋੜਾ ਜਿਹਾ ਧਿਆਨ ਦਿਓ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਨੀਤਾ ਨਾਰੀ ਆ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਬਜਟ?
ਮੇਰੀ ਫਰੈਂਡ ਜੋ ਕਹਿ ਕੇ ਗਈ ਹੈ, ਮੈਂ ਇਹਦੇ ਨਾਲ ਪੂਰੀ ਸਹਿਮਤ ਹਾਂ। ਅਸੀਂ ਸਾਰੇ ਹੋਮ ਮੇਕਰ ਹਾਂ। ਸਾਨੂੰ ਇਹ ਜਿਹੜਾ ਬਜਟ ਪਾਸ ਹੋਇਆ, ਸਾਨੂੰ ਬਿਲਕੁਲ ਨਹੀਂ ਅੱਛਾ ਲੱਗਿਆ। ਸਾਨੂੰ ਹਰ ਚੀਜ਼ ਮਹਿੰਗੀ ਉੱਦਾਂ ਹੀ ਹੈ। ਕੁਛ ਅਸੀਂ ਸੋਚਦੇ ਸਸਤਾ ਹੋਏਗਾ, ਸਾਨੂੰ ਸੁੱਖ ਦਾ ਸਾਹ ਮਿਲੇਗਾ, ਪਰ ਅਸੀਂ ਕੁੱਲ ਮਿਲਾ ਕੇ ਉੱਥੇ ਹੀ ਖੜ੍ਹੇ ਹਾਂ।
ਅੱਛਾ, ਅਗਰ ਗੱਲ ਕਰੀਏ ਕਿਹੜੀਆਂ ਚੀਜ਼ਾਂ ਸਸਤੀਆਂ ਹੋਣੀਆਂ ਚਾਹੀਦੀਆਂ ਜੋ ਤੁਹਾਨੂੰ ਲੱਗਦਾ ਸੀ ਇਸ ਬਜਟ ਤੇ ਸਸਤੀਆਂ ਹੋਣੀਆਂ ਚਾਹੀਦੀਆਂ?
ਸੋ ਆਇਲ ਲੈ ਲਓ ਜਾਂ ਹੋਮ ਮੇਕਰ ਰਸੋਈ ਦਾ ਸਾਰਾ ਰਾਸ਼ਨ ਹੀ ਲੈ ਲਓ, ਉਹੀ ਆਟਾ, ਦੁੱਧ ਸਭ ਉੱਥੇ ਹੀ ਹੈ, ਸਿਲੰਡਰ ਤੱਕ ਉੱਥੇ ਹੀ ਹੈ।
ਤੇ ਡਰੈਸ ਵਗੈਰਾ ਕੋਈ ਸ਼ਾਪਿੰਗ ਦਾ ਸਮਾਨ?
ਡਰੈਸ, ਮੇਨ ਸਿਲੰਡਰ।
ਮੇਨ ਸਿਲੰਡਰ ਤਾਂ ਜ਼ਰੂਰ ਸਸਤਾ ਹੋਣਾ ਚਾਹੀਦਾ। ਸਿਲੰਡਰ ਹੈ ਤਾਂ ਕਿਚਨ ਦਾ ਕੰਮ ਸਾਰਾ ਹੋ ਸਕਦਾ। ਮਾਈਕ੍ਰੋਵੇਵ 'ਚ ਵੀ ਕੁਕਿੰਗ ਕਰਦੇ ਹਾਂ, ਪਰ ਫਿਰ ਵੀ ਥੋੜ੍ਹਾ ਜਿਹਾ ਮਤਲਬ ਜੋ ਅਸੀਂ ਗੈਸ ਸਟੋਵ 'ਤੇ ਕੁਕਿੰਗ ਕਰਦੇ ਰੂਟੀਨ ਵਾਈਜ਼, ਉਹ ਤਾਂ ਸਾਨੂੰ ਜ਼ਰੂਰੀ ਹੈ। ਸਿਲੰਡਰ ਤਾਂ ਬਹੁਤ ਸਸਤਾ ਹੋਣਾ ਚਾਹੀਦਾ, ਸਾਨੂੰ ਜ਼ਰੂਰੀ ਹੈ। ਹਾਂਜੀ।
ਠੀਕ ਹੈ, ਤੇ ਮਤਲਬ ਜੋ ਤੁਹਾਨੂੰ ਮਤਲਬ ਸੀਗਾ ਕਿ ਇਸ ਵਾਰੀ ਬਜਟ ਕੁਝ ਵਧੀਆ ਆਏਗਾ, ਉਸ ਵੇ ਦਾ ਆਇਆ ਜਾਂ ਨਹੀਂ ਆਇਆ?
ਆਇਆ ਨਹੀਂ ਜੀ, ਅਸੀਂ ਬਿਲਕੁਲ ਹੋਪਫੁਲ ਨਹੀਂ ਹਾਂ। ਸਾਨੂੰ ਉਮੀਦ ਸੀ ਵੀ ਅਸੀਂ ਬੜੇ ਖੁਸ਼ ਸੀਗੇ ਵੀ ਬੜਾ ਵਧੀਆ ਬਜਟ ਆਏਗਾ, ਅਸੀਂ ਸਾਰੇ ਬੜੇ ਧਿਆਨ ਨਾਲ ਸੁਣ ਰਹੇ ਸੀ, ਪਰ ਅਸੀਂ ਨਿਰਾਸ਼ ਹੋ ਕੇ ਬੈਠ ਗਏ ਹਾਂ।
ਤੁਸੀਂ ਕੀ ਕਹਿਣਾ ਚਾਹੋਗੇ, ਬਜਟ ਕਿੱਦਾਂ ਦਾ ਰਿਹਾ?
ਬਸ ਠੀਕ, ਇੱਦਾਂ ਹੀ ਰਿਹਾ, ਕੋਈ ਖਾਸ ਨਹੀਂ।
ਕੀ ਚੀਜ਼ਾਂ ਸਸਤੀਆਂ ਹੋਣੀਆਂ ਤੁਹਾਨੂੰ ਚਾਹੀਦਾ ਲੱਗਦਾ ਸੀ ਹੋਣੀ ਚਾਹੀਦੀ?
ਆਹੀ ਕਿਚਨ ਦਾ ਸਾਰਾ ਗਰੋਸਰੀ ਵਗੈਰਾ ਸਭ ਔਰ ਕੱਪੜਾ ਬਰਤਨ ਬਹੁਤ ਮਹਿੰਗਾ ਹੋਈ ਜਾ ਰਿਹਾ ਦਿਨ ਪਰ ਦਿਨ। ਉਹ ਕੁਛ ਵੀ ਨਹੀਂ ਸਾਨੂੰ ਮਤਲਬ ਮਿਲਿਆ, ਨਾ ਸਿਲੰਡਰ ਨਾ ਕੁਛ। ਦਿਨ ਪਰ ਦਿਨ ਹੋਰ ਮਹਿੰਗਾ ਹੀ ਹੋਈ ਜਾ ਰਿਹਾ। ਦੁੱਧ ਦੇਖ ਲਓ, ਉਹ ਇੰਨਾ ਮਹਿੰਗਾ ਹੋ ਜਾ ਰਿਹਾ, ਸਾਰਾ ਕੁਛ ਮਤਲਬ।
ਸੋ ਕੁਝ ਹੋਰ ਮਹਿਲਾਵਾਂ ਨਾਲ ਗੱਲ ਕਰਦੇ ਹਾਂ ਜੀ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਵਿਰਾਜ ਕੌਰ ਹੈ ਜੀ।
ਤੁਹਾਡਾ ਕੀ ਨਾਮ ਹੈ?
ਸਿਮਰਤ ਸੰਧੂ।
ਅੱਛਾ, ਕੀ ਕਰਦੇ ਹੋ ਤੁਸੀਂ ਵੈਸੇ? ਹਾਊਸ ਵਾਈਫ?
ਮੈਂ ਜੌਬ ਨਹੀਂ, ਮੈਂ ਜੌਬ ਕਰਦੀ ਹਾਂ ਜੀ।
ਅੱਛਾ ਜੀ, ਤੇ ਕਿਸ ਸੈਕਟਰ ਜੌਬ ਕਰ ਰਹੇ ਹੋ?
ਹਾਂਜੀ, ਮੈਂ ਇੰਸ਼ੋਰੈਂਸ ਸੈਕਟਰ 'ਚ ਹਾਂ।
ਇੰਸ਼ੋਰੈਂਸ ਸੈਕਟਰ ਗੱਲ ਕਰ। ਤੇ ਤੁਸੀਂ ਬਜਟ ਦੇਖਿਆ ਇਹਦਾ?
ਜੀ। ਬਜਟ ਉਮੀਦ ਤਾਂ ਬਹੁਤ ਜ਼ਿਆਦਾ ਸੀਗੀ ਜੀ, ਪਰ ਉਮੀਦ ਤੇ ਬਜਟ ਬਿਲਕੁਲ ਜ਼ੀਰੋ ਆਇਆ ਹੈਗਾ। ਔਰ ਬਹੁਤ ਕੁਝ ਸੋਚਿਆ ਸੀਗਾ ਕਿ ਸਾਡੀ ਜਿਹੜੀ ਵੂਮੈਨ ਵਾਸਤੇ ਹੈਗਾ ਆ, ਕੁਛ ਨਾ ਕੁਛ ਅਸੀਂ ਜਿਵੇਂ ਪਰਚੇਸਿੰਗ ਕਰਦੇ ਰਹਿੰਦੇ ਡੇਲੀ ਆਪਣੇ ਹਾਊਸ ਹੋਲਡ ਗੁੱਡਸ ਦੀ ਹੈਗੀ ਆ, ਉਹਦੇ ਵਾਸਤੇ ਆ। ਸਾਨੂੰ ਹਰੇਕ ਚੀਜ਼ 'ਤੇ GST ਦੇਣੀ ਪੈਂਦੀ ਹੈਗੀ ਆ ਔਰ ਇੰਨੀਆਂ ਚੀਜ਼ਾਂ ਮਹਿੰਗੀਆਂ ਹੋ ਗਈਆਂ ਹੈਗੀਆਂ ਕਿ ਸਾਡੀ ਪਹੁੰਚ ਤੋਂ ਬਾਹਰ ਹੋ ਚੁੱਕੀਆਂ ਨੇ। ਅਤੇ ਔਰ ਸੋਚਿਆ ਸੀਗਾ ਕਿ ਬਜਟ 'ਚ ਕੁਛ ਰਾਹਤ ਮਿਲੇਗੀ, ਬਟ ਇਸ ਟਾਈਮ ਬਜਟ ਬਿਲਕੁਲ ਫਲੈਟ ਹੈ, ਬਿਲਕੁਲ ਜ਼ੀਰੋ।
ਅੱਛਾ, ਰੋਜ਼ਮਰਰਾ ਦੀ ਗੱਲ ਕਰੀਏ ਤਾਂ ਰੋਜ਼ਮਰਰਾ 'ਚ ਕਿਹੜੀ ਕਿਹੜੀ ਚੀਜ਼ਾਂ ਜਿਹਨੂੰ ਲੱਗਦੀਆਂ ਸੀ ਕਿ ਸਾਡੇ ਰੈਗੂਲਰ ਕੰਮ ਵਿੱਚ ਆ ਰਹੀਆਂ, ਭਾਵੇਂ ਤੁਹਾਡੇ ਬੱਚਿਆਂ ਦੀਆਂ, ਹਸਬੈਂਡ ਦੀਆਂ ਜਾਂ ਤੁਹਾਡੀਆਂ ਨੇ, ਤੇ ਉਹਨਾਂ 'ਚ ਵੀ ਕੁਝ ਡਿਫਰੈਂਸ ਦੇਖਣ ਨੂੰ ਮਿਲਿਆ?
ਦੇਖੋ ਜੀ, ਰੋਜ਼ ਬੱਚਿਆਂ ਨੇ ਜਾਣਾ ਹੁੰਦਾ ਹੈ, ਪੈਟਰੋਲ ਹੈਗਾ ਹੈ, ਠੀਕ ਹੈ ਜੀ, ਖਾਣ ਪੀਣ ਦੀਆਂ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਅਤੇ ਉਹਨਾਂ ਦੇ ਕਲੋਥਸ ਵਗੈਰਾ ਹੈਗੇ ਆ, ਇਹ ਜਿਹੜੀ ਹੈਗੀ ਹੈ ਇਹ ਡੇਲੀ ਨੀਡਸ ਵਾਲੀਆਂ ਚੀਜ਼ਾਂ ਨੇ। ਇਹਨਾਂ ਵਿੱਚ ਵੀ ਕੁਝ ਸਾਨੂੰ ਬਜਟ 'ਚ ਕੁਝ ਵੀ ਸਾਨੂੰ ਰਾਹਤ ਨਹੀਂ ਮਿਲੀ ਹੈਗੀ ਇਹਨਾਂ ਚੀਜ਼ਾਂ ਨੂੰ ਵੀ ਲੈ ਕੇ।
ਔਰ ਰਾਸ਼ਨ, ਅਗਰ ਇਹਨਾਂ ਚੀਜ਼ਾਂ ਦੀ ਗੱਲ ਕਰੀਏ ਕਿ ਮਹਿਲਾ ਹੁੰਦੇ, ਗ੍ਰਹਿਣੀ ਹੋਣ ਦੇ ਨਾਤੇ ਤੁਸੀਂ ਘਰੇ ਰਹਿੰਦੇ ਹੋ, ਸਾਰਾ ਬਜਟ ਦੇਖਦੇ ਹੋ।
ਰਾਸ਼ਨ ਤਾਂ ਦੇਖੋ ਜੀ, ਅੱਜ ਕੱਲ੍ਹ ਹਰ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਚੁੱਕਿਆ ਹੈਗਾ ਹੈ, ਕਿਉਂਕਿ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ, ਉਹ ਅਗਰ ਉਹੀ ਮਹਿੰਗੀਆਂ ਹੋਣਗੀਆਂ ਤੇ ਬਾਕੀ ਬੰਦਾ ਕਿੱਦਾਂ ਸਰਵਾਈਵ ਕਰੇਗਾ?
ਤੇ ਜਿੱਦਾਂ ਤੁਸੀਂ ਜਿਸ ਸੈਕਟਰ 'ਚ ਰਹਿੰਦੇ ਹੋ, ਉਸ ਸੈਕਟਰ ਦੇ ਅਕੋਰਡਿੰਗ ਗੱਲ ਕਰੀਏ ਤੇ ਉਹਦੇ 'ਚ ਕਿੱਦਾਂ ਕਿਉਂ ਕੀ ਕਹੋਗੇ?
ਉਹਦੇ ਵਿੱਚ ਤਾਂ ਮੈਂ ਆਪਣੀ ਗੌਰਮੈਂਟ ਨੂੰ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਇਸ ਸੈਕਟਰ ਦੇ ਬਾਰੇ ਵਿੱਚ ਸੋਚੋ, ਵਿਚਾਰ ਕਰੋ, ਕਿਉਂਕਿ ਹਰ ਬੰਦੇ ਨੂੰ ਅਸੀਂ ਸੇਵਿੰਗ ਵਾਸਤੇ ਕਹਿੰਦੇ ਹੈਗੇ ਆ ਤੇ ਸੇਵਿੰਗ ਉਹ ਤਾਂ ਹੀ ਬੰਦਾ ਕਰੇਗਾ ਜੇ ਉਹਨੂੰ ਕੁਝ ਅੱਗੇ ਬੈਨੀਫਿਟ ਨਜ਼ਰ ਆਏਗਾ। ਤੇ ਜੇ ਸਾਡੀ ਗੌਰਮੈਂਟ ਬਜਟ 'ਚ ਕੁਝ ਬੈਨੀਫਿਟ ਹੀ ਨਹੀਂ ਦੇਗੀ ਤੇ ਬੰਦਾ ਕੋਈ ਸੇਵਿੰਗ ਵਾਸਤੇ ਸੋਚੇਗਾ ਵੀ ਨਹੀਂ। ਤੇ ਮੈਂ ਚਾਹੁੰਦੀ ਹੈਗੀ ਹਾਂ ਕਿ ਇਸ ਸੈਕਟਰ ਦੇ ਉੱਤੇ ਵੀ ਥੋੜ੍ਹੀ ਜਿਹੀ।
ਆਪਣੇ ਸੈਕਟਰ ਬਾਰੇ ਵੀ ਦੱਸ ਦਿਓ, ਕਿਹੜਾ ਸੈਕਟਰ ਹੈ?
ਮੇਰਾ ਇੰਸ਼ੋਰੈਂਸ ਸੈਕਟਰ ਹੈਗਾ ਜੀ, PNB ਮੈਟਲਾਈਫ ਇੰਸ਼ੋਰੈਂਸ ਕੰਪਨੀ 'ਚ ਮੈਂ ਜੌਬ ਕਰਦੀ ਹੈਗੀ ਆ। ਔਰ ਅਸੀਂ ਜਿਵੇਂ LIC ਹੈ, ਅਸੀਂ ਉਸ ਤਰ੍ਹਾਂ ਹੀ ਬੀਮਾ ਵੇਚਦੇ ਹੈਗੇ ਆ, ਲੋਕਾਂ ਨੂੰ ਸੇਵਿੰਗ ਵਾਸਤੇ ਦੱਸਦੇ ਆ, ਲੋਕਾਂ ਨੂੰ ਟੈਕਸ ਪਲੈਨਿੰਗ ਵਾਸਤੇ ਦੱਸਦੇ ਹੈਗੇ ਆ, ਬੱਚਿਆਂ ਦੇ ਪਾਲਿਸੀਜ਼ ਵਾਸਤੇ ਦੱਸਦੇ ਆ। ਤੇ ਉਹ ਬੰਦਾ ਤਾਂ ਹੀ ਆਪਣਾ ਕੁਝ ਬੈਨੀਫਿਟ ਦੇਖ ਕੇ ਕਰਾਏਗਾ ਜੇ ਉਹਨੂੰ ਟੈਕਸ 'ਚ ਵੀ ਕੋਈ ਬੈਨੀਫਿਟ ਨਜ਼ਰ ਆਏਗਾ। ਤੇ ਹੁਣ ਟੈਕਸ ਸਲੈਬ ਵੀ ਸੇਮ ਹੈਗੀ ਹੈ, ਫਲੈਟ ਹੈ ਬਿਲਕੁਲ, ਕੁਝ ਵੀ ਉਹਦੇ 'ਚ ਵੀ ਇੰਪਰੂਵਮੈਂਟ ਨਹੀਂ ਹੋਈ ਹੈਗੀ। ਤੇ ਮੈਂ ਚਾਹੁੰਦੀ ਹਾਂ ਕਿ ਅਗਰ ਕੁਝ ਉਹਦੇ 'ਚ ਇੰਪਰੂਵਮੈਂਟ ਕੀਤੀ ਜਾਵੇ ਤੇ ਇਹ ਜਿਹੜਾ ਸੈਕਟਰ ਹੈਗਾ ਹੋਰ ਬੂਮ ਕਰੇਗਾ।
ਅੱਛਾ, ਜਿਵੇਂ ਇਸ ਵਾਰੀ ਸਰਕਾਰ ਅੱਗੇ ਇਲੈਕਸ਼ਨਸ ਨੇੜੇ ਆ ਰਹੇ ਨੇ ਤੇ ਕਿਹਾ ਜਾਂਦਾ ਕਿ ਇਲੈਕਸ਼ਨ ਦੇ ਨੇੜੇ ਕੁਝ ਜ਼ਰੂਰੀ ਚੀਜ਼ਾਂ ਜਿਹੜੀਆਂ ਜ਼ਰੂਰ ਘਟਦੀਆਂ ਨੇ, ਤੇ ਇਸ ਵਾਰੀ ਤੁਹਾਨੂੰ ਉਮੀਦਾਂ ਤਾਂ ਬਹੁਤ ਹੋਣੀਆਂ।
ਬਿਲਕੁਲ ਜੀ, ਜਿਵੇਂ ਆਮ ਮਹਿਲਾਵਾਂ ਨੇ, ਉਹ ਆਪਣੇ ਘਰ ਚਲਾਉਣ ਵਾਸਤੇ ਗੈਸ ਦੀ ਹੈਗੀ ਹੈ, ਸਿਲੰਡਰ ਦੀ ਹੈ, ਪੈਟਰੋਲ ਦੀ ਹੈਗੀ ਹੈ, ਹੋਰ ਰਾਸ਼ਨ ਪਾਣੀ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਜਾਂ ਆਉਣ ਜਾਣ ਵਾਸਤੇ ਸੁਵਿਧਾਵਾਂ ਦੀ ਜਿਹੜੀਆਂ ਹੈਗੀਆਂ ਨੇ, ਉਹਦੀਆਂ ਚੀਜ਼ਾਂ ਦੀ ਗੱਲ ਕਰੀਏ ਤਾਂ ਉਹ ਚੀਜ਼ਾਂ ਵੀ ਜਿਹੜੀਆਂ ਇਕਨੋਮਿਕਲੀ ਹੋਣੀਆਂ ਚਾਹੀਦੀਆਂ ਨੇ, ਮਹਿੰਗੀਆਂ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ, ਪਾਕਟ ਫਰੈਂਡਲੀ ਹੋਣੀਆਂ ਚਾਹੀਦੀਆਂ ਨੇ ਉਹ ਚੀਜ਼ਾਂ।
ਕਿੰਨੇ ਨੰਬਰ ਦੋਗੇ 10 ਵਿੱਚੋਂ ਇਸ ਬਜਟ ਨੂੰ?
ਮੈਂ ਤਾਂ ਬਿਲਕੁਲ ਜੀ ਹਲੇ ਜ਼ੀਰੋ ਨੰਬਰ ਦਊਂਗੀ, ਕਿਉਂਕਿ ਬਜਟ ਤਾਂ ਬਿਲਕੁਲ ਸੇਮ ਐਜ਼ it is ਹੈ। ਸਾਡੀ ਉਮੀਦਾਂ ਤੇ ਬਿਲਕੁਲ ਪਾਣੀ ਫੇਰ ਦਿੱਤਾ ਗਿਆ ਇਸ ਬਜਟ ਤੱਕ।
ਸ਼ੁਕਰੀਆ। ਹਾਂਜੀ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਪਣਾ ਸਲੂਨ ਚਲਾਉਂਦੀ ਹਾਂ ਘੁਮਾਰ ਮੰਡੀ ਦੇ ਵਿੱਚ।
ਜੀ, ਤੇ ਕਿੱਦਾਂ ਦੇਖਿਆ, ਕਿੱਦਾਂ ਦਾ ਬਜਟ ਤੁਹਾਨੂੰ ਲੱਗਿਆ ਜੇ ਐਜ਼ ਏ ਮਹਿਲਾ ਹੋਣ ਦੇ ਨਾਤੇ ਕਿੱਦਾਂ ਦਾ ਬਜਟ ਕਹੋਗੇ ਤੁਹਾਨੂੰ?
ਇਸ ਵਾਰ ਦੇ ਬਜਟ ਤੋਂ ਅਸੀਂ, ਮੈਂ ਜੇ ਕਹਾਂ ਤਾਂ ਬਿਲਕੁਲ ਹੀ ਜ਼ਿਆਦਾ ਨਿਰਾਸ਼ ਹਾਂ, ਕਿਉਂਕਿ ਜੇ ਮੈਂ ਆਪਣੀ ਗੱਲ ਕਰਾਂ, ਚਾਹੇ ਸਾਡਾ ਕੋਸਮੈਟਿਕਸ ਹੈ, ਜਵੈਲਰੀ ਦਾ ਕੰਮ ਹੈ, ਤੇ ਕਿਸੇ ਵੀ ਚੀਜ਼ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਨਹੀਂ ਹੈ। ਜੇ ਅਸੀਂ ਕਹਿੰਦੇ ਹਾਂ ਕਿ ਬੱਚਿਆਂ ਨੂੰ ਐਜੂਕੇਸ਼ਨ ਦੇ ਅੱਗੇ ਲੈ ਕੇ ਜਾਣਾ ਚਾਹੀਦਾ, ਤਾਂ ਉਹ ਵੀ ਦਿਨੋਂ ਦਿਨ ਇੰਨੀ ਜ਼ਿਆਦਾ ਮਹਿੰਗੀ ਹੋ ਰਹੀ ਹੈ। ਉਹਦੇ 'ਚ ਵੀ ਸਰਕਾਰ ਨੇ ਕੁਝ ਵੀ ਰਿਆਇਤ ਨਹੀਂ ਦਿੱਤੀ ਕਿ ਜੋ ਆਮ ਪਬਲਿਕ ਹੈ ਉਹ ਕਿੱਦਾਂ ਅੱਛੇ ਸਕੂਲਾਂ 'ਚ ਪੜ੍ਹ ਸਕੇ ਜਾਂ ਅੱਛੀ ਡਰੈਸਿਸ ਲੈ ਸਕੇ। ਇਹਨਾਂ ਚੀਜ਼ਾਂ 'ਤੇ ਕਿਸੇ ਵੀ ਚੀਜ਼ 'ਤੇ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ।
ਤੇ ਅਗਰ ਘਰ, ਕਿਉਂ ਕਹਿੰਦੇ ਨੇ ਕਿ ਜਿਹੜੇ ਘਰ ਹੈਗਾ ਵਾ ਹਮੇਸ਼ਾ ਮਹਿਲਾਵਾਂ ਚਲਾਉਂਦੀਆਂ ਹੈਗੀਆਂ ਨੇ, ਸੋ ਕਿਸ ਤਰ੍ਹਾਂ ਕਹੋਗੇ ਕਿ ਘਰ ਚਲਾਉਣ ਦੇ ਵਾਸਤੇ ਅਗਰ ਪੂਰਾ ਆਲ ਓਵਰ ਬਜਟ ਨੂੰ ਦੇਖੀਏ ਤੇ ਕਿਹੜੀ ਕਿਹੜੀ ਰੈਗੂਲਰ ਰੋਜ਼ਮਰਰਾ ਦੀ ਚੀਜ਼ਾਂ ਨੇ ਜਿਹੜੀ ਕੋਈ ਇਸਤੇਮਾਲ ਕਰਦੇ ਹੋ, ਤੁਹਾਨੂੰ ਸੀਗਾ ਕਿ ਇਸ ਵਾਰੀ ਬਜਟ ਤੇ ਜ਼ਰੂਰ ਉਹ ਚੀਜ਼ਾਂ ਘੱਟ ਹੋਣਗੀਆਂ, ਕਿਉਂਕਿ ਫਿਊਚਰ ਅਪਕਮਿੰਗ ਡੇਜ਼ ਵੀ ਇਲੈਕਸ਼ਨਸ ਵੀ ਨੇੜੇ ਨੇ?
ਦੇਖਿਓ, ਜੇ ਗੱਲ ਕਰੀਏ ਤਾਂ ਸਿਲੰਡਰ, ਰਾਸ਼ਨ ਤੋਂ ਲੈ ਕੇ ਹਰ ਚੀਜ਼ ਇੰਨੀ ਮਹਿੰਗੀ ਹੈ, ਜੋ ਬੰਦਾ 10 ਤੋਂ 15 ਹਜ਼ਾਰ ਕਮਾ ਰਿਹਾ, ਉਹਦਾ 6-7 ਹਜ਼ਾਰ ਤਾਂ ਇਹਨਾਂ ਚੀਜ਼ਾਂ 'ਚ ਹੀ ਨਿਕਲ ਜਾਂਦਾ ਤੇ ਬਾਕੀ ਖਰਚੇ ਉਹ ਕਿੱਦਾਂ ਮੈਨੇਜ ਕਰੇਗਾ? ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਆਮ ਪਬਲਿਕ ਨੂੰ ਹੁਣ ਡੀਲ ਕਰਨਾ ਮੁਸ਼ਕਿਲ, ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ।
ਠੀਕ ਹੈ, ਤੇ ਜਾਂਦੇ ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਸਮੇਂ Ludhiana ਵਾਸੀਆਂ ਨੂੰ ਇਸ ਬਜਟ ਦੇ ਮੌਕੇ ਤੇ?
Ludhiana ਵਾਸੀਆਂ ਨੂੰ ਮੈਂ ਤਾਂ ਇਹੀ ਕਹੂੰਗੀ ਕਿ ਅੱਗੇ 2024 'ਚ ਜਿਹੜੀ ਚੁਣਾਵ ਆ ਰਹੀ ਹੈ, ਕੋਈ ਅੱਛਾ ਮੰਤਰੀ ਆਏ ਜੋ ਇਸ ਦੇਸ਼ ਬਾਰੇ ਸੋਚੇ ਤੇ ਦੇਸ਼ ਦੀ ਅਰਥ ਵਿਵਸਥਾ ਨੂੰ ਠੀਕ ਕਰੇ।
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਐਸੀ ਕਿ ਲੁਧਿਆਣੇ ਦੀ ਮਹਿਲਾਵਾਂ ਜਿਨ੍ਹਾਂ ਨੇ ਬਜਟ ਤੋਂ ਬਾਅਦ ਆਪਣੀ ਆਪਣੀ ਰਾਏ ਦਿੱਤੀ ਹੈ। ਤੁਹਾਨੂੰ ਇਸ ਵਾਰ ਦਾ ਬਜਟ ਕਿਸ ਤਰ੍ਹਾਂ ਲੱਗਿਆ, ਜ਼ਰੂਰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਣਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।